ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਮੈਂ ਭਰਾਵੋ ਤੁਹਾਨੂੰ ਦਿਖਾਉਣਾ ਗਾ, ਆਪਾਂ ਵੀ ਕੁਦਰਤ ਨੂੰ ਬਹੁਤ ਪਿਆਰ ਕਰਦੇ ਹਾਂ। ਇਹ ਆਪਾਂ ਇੱਕ ਛੋਟੀ ਕੋਸ਼ਿਸ਼ ਕੀਤੀ ਸੀ 2 ਸਾਲ ਪਹਿਲਾਂ। ਛੋਟੇ ਛੋਟੇ ਬੂਟੇ ਜਾਂ ਦਰਖਤਾਂ ਨਾਲ ਆਪਾਂ ਨੂੰ ਬਹੁਤ ਪਿਆਰ ਆ। ਜੇ ਤੱਕ ਤੇ ਮਜਬੂਰੀ ਬਣ ਜੇ ਤਾਂ ਆਪਾਂ ਪੱਟ ਦਿੰਦੇ ਹਾਂ, ਨਹੀਂ ਆਪਾਂ ਕੋਸ਼ਿਸ਼ ਕਰੀਦੀ ਆ ਵੀ ਆਪਾਂ ਇਹਨੂੰ ਨਾ ਪੱਟੀਏ, ਕਿਉਂ ਜੇ ਇਹ ਹੈਗੇ ਨੇ ਤਾਂ ਆਪਾਂ ਗੇ, ਆਪਾਂ ਤੋਂ ਬਿਨਾਂ ਇਹ ਹੋ ਸਕਦੇ ਨੇ, ਆਪਾਂ ਇਹਨਾਂ ਤੋਂ ਬਿਨਾਂ ਨਹੀਂ ਹੈਗੇ ਭਰਾਵੋ। ਆਹ ਦੇਖੋ, ਆਹ ਦੇਖੋ ਟਾਹਲੀ ਹੋਈ ਵੀ ਹੈ ਜੀ, ਟਾਹਲੀ ਤਣੇ ਨੇ ਇਹ। ਆਹ ਟਾਹਲੀ ਹੋਈ ਵੀ ਆ, ਆਹ ਟਾਹਲੀ ਹੋਈ ਵੀ ਆ ਤੇ ਆਹ ਪਿੱਪਲ ਹੋਇਆ ਵਾ ਜੀ। ਜਿੰਨਾ ਕੁ ਤੁਸੀਂ ਪਿੱਪਲ ਦੇਖ ਰਹੇ ਹੋਗੇ, ਐਨੇ ਨੇ ਆਪਾਂ ਇੱਥੋਂ ਤੂਤ ਪੱਟੇ ਸੀਗੇ ਜੀ। ਸਿਰਫ ਇਹਦੋਂ ਛੋਟੇ ਤੂਤ ਸੀ ਜਿਹੜੇ ਆਪਣੇ ਕੋਲੇ ਪਹਿਲਾਂ ਬੀਜੇ ਪੱਟੇ ਨੇ ਆਪਾਂ ਇੱਥੋਂ। ਤੁਹਾਨੂੰ ਵਿਖਾਉਣਾ ਵੀ ਕਿੱਡੇ ਵੱਡੇ ਹੋ ਗਏ ਉਹ। ਜਿਹੜੇ ਭਰਾਵਾ ਆਪਾਂ ਨਿੱਕੇ ਨਿੱਕੇ ਤੂਤ ਪੱਟ ਕੇ ਲੈ ਕੇ ਆਏ ਸੀਗੇ, ਤੁਸੀਂ ਦੇਖੋ ਅੱਜ ਉਹ ਪੂਰੇ ਜਵਾਨ ਹੋ ਗਏ। ਦੇਖੋ ਉਹਦਾ ਸਾਈਜ਼ ਚੈੱਕ ਕਰੋ, 2 ਸਾਲਾਂ ਦੇ ਵਿੱਚ ਦੇਖੋ ਤੂਤ ਹੁਣ ਪੂਰੇ ਗੱਭਰੂ ਨੇ ਭਰਾਵੋ। ਦੋ ਵਾਰੀ ਆਪਾਂ ਨਾ ਇਹਨਾਂ ਤੋਂ ਸਟੀਆਂ ਨਾਲ ਸਟੀਆਂ ਵੱਢ ਕੇ ਟੋਕਰੇ ਬਣਾ ਲਏ। ਇਹ ਲਾਏ ਆਪਾਂ ਖਾਲ ਤੇ ਸੀਗੇ, ਪਾਣੀ ਵਾਲਾ ਖਾਲ ਜਿਹੜਾ ਹੁੰਦਾ ਆਪਣਾ। ਕੁਛ ਬੰਦੇ ਖੇਤਾਂ ਵਾਲੇ ਵਿੱਚ ਹੁੰਦੇ ਨੇ, ਤੁਹਾਨੂੰ ਪਤਾ ਨਾ, ਕਲੰਨ ਬੰਦੇ, ਉਹ ਕਹਿੰਦੇ ਸਾਡਾ ਖਾਲ ਖਰਾਬ ਹੋ ਜਾਊਗਾ। ਮੈਂ ਖਾਲ ਤਾਂ ਖਰਾਬ ਹੋ ਜਾਊ, ਕੋਈ ਚੱਕਰ ਗੱਲ ਨਹੀਂ, ਜਿੱਥੋਂ ਆਪਾਂ ਸਾਹ ਲੈਂਦੇ ਹਾਂ ਉਧਰ ਵੀ ਨਿਗਾਹ ਮਾਰ ਲਈ, ਖਾਲ ਤਾਂ ਦੁਬਾਰਾ ਹੀ ਬਣ ਜਾਣਗੇ। ਤੁਸੀਂ ਦੇਖੋ ਭਰਾਵੋ, ਇੱਧਰ ਦੇਖੋ ਭਰਾਵੋ, ਆਲਣੇ ਬਣੇ ਪੰਛੀਆਂ ਦੇ। ਇੱਕ ਆਹ ਬਣਾਇਆ ਹੋਇਆ ਆਲਣਾ, ਆਹ ਆਲਣਾ ਗਾ, ਇੱਕ ਆਹ ਆਲਣਾ, ਠੀਕ ਹੈ। ਆਹ ਸਫੈਦੇ ਵੀ ਹੋਏ ਪਏ ਨੇ, ਆਹ ਸਫੈਦੇ ਹੋਏ ਪਏ ਨੇ, ਕਿਸੇ ਬਾਈ ਨੂੰ ਚਾਹੀਦੇ ਹੋਏ ਖੇਤ ਬੀਜਣ ਵਾਸਤੇ। ਆਹ ਭਰਾਵੋ ਟਾਹਲੀ ਹੈ। ਬਾਕੀ ਆਪਾਂ ਢਾਬੇ ਦਾ ਕੰਮ ਜਲਦੀ ਸਟਾਰਟ ਕਰ ਰਹੇ ਹਾਂ। ਆਹ ਜਾਲੀ ਲਾਤੀ ਆਪਣੇ, ਆ ਸੰਤਰਿਆਂ ਦਾ ਬੂਟਾ ਲਾਇਆ ਵੇ ਆਪਾਂ ਫਲਦਾਰ। ਆ ਵੀ ਸਜਾਵਟੀ ਦਰਖਤ ਨੇ ਇਹ ਪੌਦੇ। ਉਸ ਤੋਂ ਬਾਅਦ ਆ ਗਿਆ ਜੀ ਸੁਹੰਜਣਾ।
ਜਿਹੜੇ ਸਾਡੇ ਵੈਦ ਨੇ, ਉਹ ਕਹਿੰਦੇ ਵੀ 300 ਬਿਮਾਰੀ ਦਾ ਇਲਾਜ ਆ। ਵਿੱਚ ਇੱਖ ਬੀਜਿਆ ਹੋਇਆ। ਆਹ ਟਾਹਲੀ ਭਰਾਵੋ ਆ ਗਈ, ਆਹ ਡੇਕ ਆ ਗਈ। ਇਹਦੇ ਨਾਲ ਵੀ ਆਪਾਂ ਨੇ ਦੁਸਹਿਰੇ ਨੂੰ ਫਿਰ ਆਪਾਂ ਮੰਗਣ ਜਾਂਦੇ ਹਾਂ ਨਾ ਲੋਕਾਂ ਦੇ ਗੰਨੇ, ਉਦੋਂ ਕੰਮ ਆ ਜਾਂਦੇ ਨੇ ਸਿਆਲਾਂ 'ਚ ਇਹ ਮੱਥਾ ਟੇਕਣ ਨੂੰ। ਪੈਦਾ ਹੋਇਆ ਵਾ ਜੀ। ਆਹ ਡੇਕ ਹੋਈ ਵੀ ਆ, ਆਹ ਵੀ ਟਾਹਲੀ ਆ ਛੋਟੀਆਂ ਜਿਹੀਆਂ। ਆਹ ਨਾਲ ਦੋ ਗੁਆਰ ਦੇ ਖੁੱਡ ਕੱਢਤੇ। ਆਹ ਭਰਾਵੋ ਆਪਣੀ ਬੇਸਮੈਂਟ ਆ, ਪੌੜੀਆਂ ਨੇ ਉਹਦੀਆਂ। ਆਹ ਦੇਖੋ, ਆਪਾਂ ਨੂੰ ਕੋਈ ਡਿੱਕਾ ਸਿੰਘ ਨਹੀਂ ਸੀ ਇਹਦਾ ਕੋਈ। ਆਹ ਸਫੈਦਾ ਹੋਇਆ ਹੋਇਆ ਉਰੇ ਜੀ, ਪੱਟਿਆ ਨਹੀਂ, ਆਪਾਂ ਨੂੰ ਲੋੜ ਹੀ ਨਹੀਂ, ਆਪਾਂ ਪੱਟਾਂਗੇ ਜੇ ਆਪਾਂ ਨੂੰ ਕੁਛ ਕਰਨਾ ਪੈ ਗਿਆ ਫਿਰ ਪੱਟ ਦਾਂਗੇ ਆਪਾਂ। ਆਹ ਡੇਕ ਹੋਈ ਪਈ ਆ ਥੱਲੇ ਬੇਸਮੈਂਟ ਦੇ ਵਿੱਚ। ਆਹ ਦੇਖੋ, ਜਾਨਵਰਾਂ ਵਾਸਤੇ, ਚਿੜੀਆਂ ਵਾਸਤੇ ਉਹਨਾਂ ਦੇ ਆਪਦੇ ਖੁੱਡੇ ਬਣਾਏ ਵੇ। ਕੱਚੇ ਘਰ ਬਣਾਏ ਹੋਏ ਨੇ ਭਰਾਵੋ। ਦੇਖੋ ਤੁਸੀਂ ਜਾਨਵਰਾਂ ਵਾਸਤੇ, ਇਹ ਚਿੜੀਆਂ ਆ ਜਾਂਦੇ ਨੇ ਜੀ। ਦੇਖੋ, ਆਹ ਚਿੜੀਆਂ ਵਾਸਤੇ ਆਪਾਂ ਦੇਖ ਕੇ ਭੱਜੀਆਂ ਚਿੜੀਆਂ ਉਰੋਂ। ਠੀਕ ਹੈ ਜੀ, ਇੰਨਾ ਕੁ ਆਪਾਂ ਨੂੰ ਕੁਦਰਤ ਨਾਲ ਪ੍ਰੇਮ ਪਿਆਰ ਆਪਣਾ। ਹੁਣ ਤੁਹਾਨੂੰ ਦਿਖਾਉਣੇ ਆਪਾਂ ਥੱਲੇ ਆਪਣਾ ਅੰਡਰਗਰਾਉਂਡ ਕਮਰਾ ਬਣਿਆ ਹੋਇਆ ਹੈਗਾ। ਆਹ ਆਪਣਾ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ। ਆਹ ਸਾਰਾ ਪੂਰਾ ਠੰਡਾ ਛੱਪਰ ਜੀ ਇਹ। ਪਹਿਲਾਂ ਉਰੇ ਆਪਣਾ ਢਾਬਾ ਦੂਜਾ ਖੋਲ੍ਹਿਆ ਸੀਗਾ ਨਾਨ ਵੈਜ, ਹੁਣ ਆਪਾਂ ਇਕੱਲਾ ਵੈਜ ਰੱਖਿਆ ਹੋਇਆ ਇਕੱਲਾ ਆਪਣਾ। ਇਹ ਪੂਰਾ ਠੰਡਾ ਰਹਿੰਦਾ ਜੀ ਗਰਮੀਆਂ ਦੇ ਵਿੱਚ ਵੀ। ਤੁਸੀਂ ਦੇਖੋ, ਇਹ ਸੈਟਿੰਗ ਕਰਨ ਵਾਲੀ ਹੈ ਇਹਦੀ। ਤੇ ਇਹ ਆਪਣਾ ਬੇਸਮੈਂਟ ਰੂਮ ਆ ਜੀ, ਇੱਥੇ ਆਪਾਂ ਨੂੰ ਲੋੜ ਨਹੀਂ ਹੈਗੀ ਏਸੀ ਦੀ। ਦੇਖੋ ਜੀ, ਆਹ ਸਿਸਟਮ ਹੈਗਾ ਆਪਣਾ। ਆਹ ਟੇਬਲ ਜਿਹੇ ਪਏ ਨੇ ਉਰੇ। ਪੂਰਾ ਟੌਪ ਦਾ ਕਮਰਾ ਜੀ ਇਹ, ਠੰਡਾ ਬਹੁਤ ਰਹਿੰਦਾ ਇਹ। ਉਰੇ ਥੱਲੇ ਇੱਥੇ ਬਲਬ ਲੱਗੂਗਾ, ਸੀਸਾ ਉਹ ਲਿਆਂਦਾ ਪਿਆ ਇਹਦਾ, ਉਰੇ ਸੀਸਾ ਟਿਕ ਜੂਗਾ। ਆਹ ਪਹਿਲਾਂ ਲੜੀਆਂ ਨੇ ਢਾਬੇ ਵਾਲੀਆਂ, ਜਿਹੜੇ ਪਹਿਲਾਂ ਲਾਈਆਂ ਸੀ ਆਪਣੇ। ਬਾਕੀ ਇਹਦੀ ਸੈਟਿੰਗ ਫਾਟਿੰਗ ਕਰਦੇ ਹਾਂ ਆਪਾਂ। ਸਾਰਿਆਂ ਦਾ ਹੱਕ ਬਣਦਾ ਵੀ ਆਪਾਂ ਵੱਧ ਤੋਂ ਵੱਧ ਬੂਟੇ ਲਾਈਏ। ਹੁਣ ਆਪਾਂ ਜਦੋਂ ਤਰਸਦੇ ਹਾਂ, ਆਪਾਂ ਸ਼ਿਮਲੇ ਕੰਨੀ ਭੱਜਦੇ ਹਾਂ ਵੀ ਉੱਧਰ ਠੰਡਾ ਮੌਸਮ, ਆਪਾਂ ਸ਼ਿਮਲੇ ਗੇੜਾ ਕੱਢ ਕੇ ਆਈਏ। ਤਾਂ ਭਰਾਵੋ ਸ਼ਿਮਲਾ ਆਪਾਂ ਉਰੀ ਬਣਾ ਸਕਦੇ ਹਾਂ, ਜਿਵੇਂ ਮੇਰਾ ਬਣਾਇਆ ਹੋਇਆ। ਦੇਖੋ ਤੁਸੀਂ, ਟਾਹਲੀ, ਡੇਕ, ਇੱਖ, ਫਿਰ ਡੇਕ, ਫਿਰ ਮਿਰਚਾਂ, ਠੀਕ ਹੈ, ਫਿਰ ਟਾਹਲੀ, ਫਿਰ ਆਹ ਕੀਨੂ ਦਾ ਬੂਟਾ।
ਫਿਰ ਇੱਕ, ਫਿਰ ਸੁਹੰਜਣਾ, ਫਿਰ ਉਹ ਵੱਡੀ ਟਾਹਲੀ, ਫਿਰ ਉਹ ਤੂਤ ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ, ਦੇਖੋ। ਠੀਕ ਹੈ, ਉਸ ਤੋਂ ਬਾਅਦ ਫਿਰ ਆਹ ਤੂਤ ਆਪਣਾ ਦੇਖੋ ਜੀ। ਇਹ ਆਪਣਾ ਫਾਰਮ ਹਾਊਸ ਲਾ ਲਓ, ਢਾਬਾ ਲਾ ਲਓ, ਠੀਕ ਹੈ, ਆਪਦਾ ਹੋਟਲ ਲਾ ਲਓ। ਇਹਨੂੰ ਹੋਰ ਵਧੀਆ ਲੁੱਕ ਦੇ ਰਹੇ ਹਾਂ ਨੈਚੁਰਲ, ਵੀ ਜਿਹੜਾ ਬੰਦਾ ਕੋਈ ਆਵੇ ਵੀ ਆਪਾਂ ਉੱਥੇ ਖਾਣਾ ਖੂਣਾ ਖਾ ਕੇ ਆਇਆ ਕਰਾਂਗੇ ਯਾਰ, ਉੱਥੇ ਬੈਠ ਕੇ ਖਾਂਦੇ ਹਾਂ, ਪੂਰੀ ਨੈਚੁਰਲ ਹਵਾ ਗਈ ਉੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।